ਬਾਈ ਆ ਜਿਹੜਾ ਆਹ ਦਰਖਤ ਹੈ ਨਾ, ਇਹਨੂੰ ਲਾਏ ਨੂੰ 3 ਤੋਂ 4 ਸਾਲ ਹੋ ਗਏ ਯਾਰ, ਇਹ ਵਧ ਨਹੀਂ ਰਿਹਾ। ਕੀ ਕਰਨਾ, ਬਸ ਇੱਥੇ ਹੀ ਖੜਾ। ਇਹਨੂੰ ਪੂਰੇ ਅੱਜ ਚੌਥਾ ਸਾਲ ਚੱਲ ਪਿਆ। ਤੇ ਆਹ ਇਹਨੂੰ 4-4 ਸਾਲ ਹੋ ਗਏ ਹੁਣ ਲਾਇਆਂ ਨੂੰ। ਬਸ ਆਹ ਇੱਕ ਪੱਤਾ ਜਿਹਾ ਜਾਂ ਕੱਟੇ ਨੇ, ਦੋ ਪੱਤੇ ਜਿਹੇ। ਇਹਨਾਂ ਦਾ ਪਾਣੀ ਵੀ ਆਪਾਂ ਕੱਸੀ ਦਾ ਪਾਉਂਦੇ ਹਾਂ, ਕੋਈ ਆਮ ਪਾਣੀ ਨਹੀਂ ਪਾਉਂਦੇ। ਟੂਟੀ ਆਉਂਦੀ ਆਪਣੇ ਘਰੇ, ਟੂਟੀਆਂ ਦੀ ਪਾਣੀ ਲਾਉਂਦੇ ਹਾਂ। ਬਾਕੀ ਵਿੱਚ ਭਰਾ ਕਹਿਣਗੇ ਵੀ ਗਮਲਿਆਂ 'ਚ ਲਾਈ ਬੈਠਾ। ਗਮਲਿਆਂ ਤੁਹਾਨੂੰ ਥੱਲੇ ਵੀ ਦਿਖਾ ਦਿੰਦਾ ਮੈਂ, ਥੱਲੇ ਵੀ ਲਾਏ ਹੋਏ ਨੇ, ਉਹ ਦਿਖਾਉਣਾ। ਆਹ ਆਪਾਂ ਮਿੱਟੀ 'ਚ ਲਾਏ ਹੋਏ ਨੇ, ਇਹ ਵੀ ਇੱਥੇ ਹੀ ਖੜ੍ਹੇ ਨੇ। ਨਾ 4-4 ਸਾਲ ਹੋ ਗਏ ਵੀ ਇਹਨਾਂ 'ਚ ਕੀ ਸਮਾਨ ਪੈਂਦਾ, ਜਿਹੜੇ ਭਰਾ ਨੂੰ ਪਤਾ ਯਾਰ ਕਮੈਂਟ ਕਰਕੇ ਦੱਸਿਓ ਤੁਹਾਨੂੰ। ਇਹ ਚਾਰ ਪੰਜ ਬੂਝੇ ਲਾਏ ਹੋਏ ਨੇ, ਉਹ ਤਾਂ ਕਹਿੰਦੇ ਵੱਧ ਜਾਣਗੇ, 4-4 ਸਾਲ ਤੋਂ ਉੱਤੇ ਹੋ ਗਏ ਇਹਨਾਂ ਨੂੰ ਸਮਾਂ ਲੱਗਿਆ ਨੂੰ। ਉਹ ਤਾਂ ਚੱਲ ਆਪਾਂ ਉਹ ਲੱਗੇ ਹੋਏ ਆ ਗਮਲਿਆਂ 'ਚ, ਉਹ ਵੱਡੇ ਗਮਲੇ ਨੇ, ਕੋਈ ਛੋਟੇ ਗਮਲੇ ਨਹੀਂ। ਆਹ ਆਪਾਂ ਧਰਤੀ 'ਚ ਲਾਏ ਹੋਏ ਨੇ, ਤੁਹਾਨੂੰ ਦੂਜਾ ਵੀ ਦਿਖਾਉਂਦੇ ਇਹਦੇ ਨਾਲ ਦਾ। ਆਹ ਸੀ, ਆਹ ਦੇਖੋ, ਇਹ ਵੀ ਬਸ ਇੱਕ ਪੱਤਾ ਜਿਹਾ ਹੀ ਕੱਢਦਾ। ਵਿੱਚ ਕਹਿਣਗੇ ਵੀ ਪਾਣੀ, ਪਾਣੀ ਵੀ ਇਹ 'ਚ ਕੱਸੀ ਦਾ ਟੂਟੀ ਆਉਂਦੀ ਆਪਣੇ ਘਰੇ, ਇਹ ਤੋਂ ਟੂਟੀ ਦੇ ਪਾਣੀ ਤੋਂ ਬਿਨਾਂ ਆਪਾਂ ਕਦੇ ਕਾਸੇ ਦਾ ਹੋਰ ਪਾਣੀ ਨਹੀਂ ਲਾਇਆ। ਉਹਦੀ ਵਾਸਤੇ ਆਪਾਂ ਟੈਂਕੀ ਲਾਈ ਹੋਈ ਆ, ਟੈਂਕੀ 'ਚ ਹੀ ਟੂਟੀ ਦਾ ਪਾਣੀ ਪੈਂਦਾ, ਥੱਲੇ ਟੈਂਕੀ ਧਰੀ ਹੋਈ ਆ, ਜਦੋਂ ਆ ਜਾਂਦੀ ਆ ਉਹਦੀ ਪਾਣੀ ਪਾਉਂਦੇ ਆ। ਕਦੇ ਦੂਜੇ ਜਿਵੇਂ ਗਰਮੀਆਂ 'ਚ ਤਾਂ ਹੁਣ ਡੇਲੀ ਵਾਂਗੂ ਆ, ਸਿਆਲ 'ਚ ਦੋ ਦੋ ਤਿੰਨ ਤਿੰਨ ਦਿਨਾਂ ਤੋਂ ਸੰਨ ਛੱਡ ਕੇ ਪਾਉਂਦੇ ਆ। ਜੇ ਕਿਸੇ ਕਿਸਾਨ ਭਰਾ ਨੂੰ ਇਹਦੇ ਬਾਰੇ ਪਤਾ ਹੈ, ਬੂਝਿਆਂ ਬਾਰੇ ਪਤਾ ਵੀ ਇਹ ਕਾਹਦੇ ਨਾਲ ਗਰੋਥ ਕਰਦੇ ਆ, ਤਾਂ ਕਮੈਂਟਾਂ ਕਰਕੇ ਸਾਨੂੰ ਜ਼ਰੂਰ ਦੱਸਿਓ ਬਈ ਇਹ ਵੱਧ ਜਾਣ। ਆਪਾਂ ਸ਼ੌਂਕ ਲਈ ਲਾਏ ਹੋਏ ਨੇ ਬੂਝੇ ਇਹ, ਇਹਨਾਂ ਦੀ ਉਸ ਤਰ੍ਹਾਂ ਆਪਾਂ ਸੰਭਾਲ ਕਰ ਸਕੀਏ। ਜਿਹੜੇ ਭਰਾ ਕਿਸਾਨ ਨੂੰ ਪਤਾ ਇਹਨਾਂ ਬਾਰੇ ਦੱਸਿਓ ਜ਼ਰੂਰ ਕਮੈਂਟ ਕਰਕੇ। ਓਕੇ, ਧੰਨਵਾਦ।